ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa travel TV ਦੇਖਦੇ ਆ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਆ ਜੀ। ਅੱਜ ਦਿਖਾਵਾਂਗੇ ਤੁਹਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇਤਿਹਾਸਿਕ ਗੁਰਦੁਆਰਾ ਸਾਹਿਬ, ਕਰਾਵਾਂਗੇ ਦਰਸ਼ਨ ਦੀਦਾਰਾ ਤੇ ਮਿਲਦੇ ਆ ਉੱਥੇ ਜਾ ਕੇ ਜੀ।
ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ ਮਾਲੜੀ ਸਾਹਿਬ ਗੁਰਦੁਆਰਾ ਅਤੇ ਇਹ ਪਿੰਡ ਦਾ ਗੇਟ ਆ ਜੀ ਫਰੰਟ, ਅਤੇ ਸਾਹਮਣੇ ਇੱਥੋਂ ਸੜਕ ਜਾਂਦੀ ਆ ਗੁਰਦੁਆਰਾ ਸਾਹਿਬ ਨੂੰ ਅਤੇ ਇੱਕ ਕਿਲੋਮੀਟਰ 'ਤੇ ਗੁਰਦੁਆਰਾ ਸਾਹਿਬ ਆ ਜੀ ਮਾਲੜੀ ਸਾਹਿਬ। ਅਤੇ ਤੁਸੀਂ ਦੇਖ ਸਕਦੇ ਆ ਪਿੰਡ ਦਾ ਗੇਟ ਜੀ। ਲਓ ਜੀ, ਇਹ ਆ ਜੀ ਗੁਰਦੁਆਰਾ ਸਾਹਿਬ ਦੇ ਲਾਗੇ ਦੀ ਲੋਕੇਸ਼ਨ। ਅਤੇ ਅੱਜ ਹੈਗਾ ਦਿਨ ਸ਼ਨੀਵਾਰ ਅਤੇ ਅਸੀਂ ਵੀਡੀਓ ਸ਼ੂਟ ਕਰਨ ਨੂੰ ਆਏ ਸੀਗੇ। ਅੱਜ ਦੇ ਦਿਨ ਸੰਗਤ ਦਾ ਬਹੁਤ ਭਾਰੀ ਇਕੱਠ ਹੁੰਦਾ ਆ ਜੀ ਅਤੇ ਦੁਕਾਨਾਂ ਦਕੂਨਾਂ ਸਜੀਆਂ ਹੋਈਆਂ ਆ ਅਤੇ ਇੱਧਰਲੇ ਪਾਸੇ ਬਣੀ ਆ ਜੀ ਮੋਟਰਸਾਈਕਲਾਂ ਦੀ ਪਾਰਕਿੰਗ ਅਤੇ ਇੱਧਰ ਪਾਰਕਿੰਗ ਦੇ ਵਿੱਚ ਆਪਾਂ ਮੋਟਰਸਾਈਕਲ ਲਗਾ ਕੇ ਅਤੇ ਅੱਗੇ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਸਕਦੇ ਹਾਂ। ਅਤੇ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦਾ ਏਰੀਆ। ਏਰੀਆ ਕਾਫੀ ਆ ਤਾਂ ਹਜੇ ਗੁਰਦੁਆਰਾ ਸਾਹਿਬ ਬਣਦਾ ਪਿਆ ਆ ਜੀ। ਅਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਇੱਧਰ ਨਿਰਮਾਣ ਚੱਲ ਰਿਹਾ ਹੈ ਜੀ। ਅਤੇ ਸਾਹਮਣੇ ਮੋਟਰਸਾਈਕਲ ਬਾਈਕ ਖੜ੍ਹੇ ਹੋਏ ਆ ਜੀ। ਅਤੇ ਇੱਧਰਲੇ ਸਾਈਡ ਜੀ ਦੁਕਾਨਾਂ ਹਜੇ ਲੱਗਣ ਡਈਆਂ ਸੀ, ਸਵੇਰੇ ਸਵੇਰੇ ਦਾ ਟਾਈਮ ਸੀਗਾ। ਅੱਜ ਦੇ ਦਿਨ ਵੈਸੇ ਵੀ ਬਹੁਤ ਦੁਕਾਨਾਂ ਲੱਗਦੀਆਂ ਆ ਕਰਕੇ ਸੰਗਤ ਦਾ ਆਉਣਾ ਬਹੁਤ ਹੋ ਜਾਂਦਾ ਆ। ਅਤੇ ਸਾਰੀਆਂ ਆਲੇ ਦੁਆਲੇ ਦੇ ਪਿੰਡਾਂ ਦੇ ਸੰਗਤ ਜਾਂ ਦੂਰ ਪਰੇ ਦੀ ਸੰਗਤ ਸਾਰੀ ਇੱਥੇ ਆਉਂਦੀ ਆ ਜੀ ਆਪਣੇ ਦੁੱਖਾਂ ਲਈ, ਦਰਦਾਂ ਲਈ। ਅਤੇ ਗੁਰਦੁਆਰਾ ਦੀ ਮਾਨਤਾ ਬਹੁਤ ਆ ਜੀ। ਆਲੇ ਦੁਆਲੇ ਪਿੰਡਾਂ ਦੇ ਵਿੱਚ ਬਹੁਤ ਚਰਚਾ ਹੈ ਜੀ। ਦੂਰੋਂ ਦੂਰੋਂ ਲੋਕ ਸੰਗਤ ਆਪਣੇ ਬਾਈਕਲਾਂ 'ਤੇ ਅਤੇ ਗੱਡੀਆਂ 'ਤੇ ਆਉਂਦੀ ਆ ਜੀ। ਅਤੇ ਗੁਰਦੁਆਰਾ ਸਾਹਿਬ ਦੀ ਮਾਨਤਾ ਬਹੁਤ ਜ਼ਿਆਦਾ ਹੈ ਜੀ। ਇਹ ਗੁਰਦੁਆਰਾ ਸ਼ ਬਾਬਾ ਮੱਲ ਜੀ ਦਾ ਆ, ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਸੰਬੰਧਿਤ ਹੈ ਜੀ। ਇਹ ਧਰਤੀ ਗੁਰੂ ਅਰਜਨ ਦੇਵ ਜੀ ਦੇ ਚਰਨ ਛੂਹ ਧਰਤੀ ਹੈ ਜੀ।
ਇਹ ਗੁਰਦੁਆਰਾ ਸਾਹਿਬ ਡਿਸਟ੍ਰਿਕਟ ਜਲੰਧਰ, ਤਹਿਸੀਲ ਫਿਲੌਰ, ਵਾਇਆ ਨਕੋਦਰ, ਨਾਲ ਹੀ ਪਿੰਡ ਆ ਜੀ ਮਾਲੜੀ ਸਾਹਿਬ। ਗੁਰਦੁਆਰਾ ਸਾਹਿਬ ਸਰਸ਼ੋਭਿਤ ਆ ਜੀ। ਨਕੋਦਰ ਵਿੱਚ ਤੁਸੀਂ ਕਿਸੇ ਨੂੰ ਵੀ ਪੁੱਛ ਕੇ ਗੁਰਦੁਆਰਾ ਸਾਹਿਬ ਪਹੁੰਚ ਸਕਦੇ ਆ। ਦੁਕਾਨਾਂ ਲੱਗੀਆਂ ਹੋਈਆਂ ਇੱਧਰ ਖਰੀਦਾ ਖਰੀਦੀ ਲਈ, ਹਜੇ ਲੱਗਦੀਆਂ ਪਈਆਂ ਸਵੇਰੇ ਸਵੇਰੇ ਕਰਕੇ। ਅਤੇ ਆਲੇ ਦੁਆਲੇ ਸੰਗਤ ਵੀ ਕਾਫੀ ਹੋ ਜਾਂਦੀ ਆ। ਅਤੇ ਸਾਹਮਣੇ ਜੀ ਪੱਕੀਆਂ ਦੁਕਾਨਾਂ ਜਿਹੜੀਆਂ ਇੱਥੇ ਗੁਰਦੁਆਰਾ ਸਾਹਿਬ ਦੇ ਹਮੇਸ਼ਾ ਸਾਹਮਣੇ ਲੱਗੀਆਂ ਰਹਿੰਦੀਆਂ ਆ। ਅਤੇ ਜਦੋਂ ਵੀ ਤੁਸੀਂ ਆਉਂਦੇ ਆ, ਇੱਥੋਂ ਕੁਛ ਨਾ ਕੁਛ ਸਮਾਨ ਖਰੀਦ ਸਕਦੇ ਆ ਜੀ। ਅਤੇ ਇੱਧਰਲੇ ਪਾਸੇ ਸਾਹਮਣੇ ਆ ਜੀ ਜੋੜਾ ਘਰ ਬਣਿਆ ਹੋਇਆ ਅਤੇ ਨਾਲ ਹੀ ਜੀ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਲੰਗਰ ਹਾਲ ਬਣਿਆ ਹੈ ਜੀ। ਗੁਰਦੁਆਰਾ ਸਾਹਿਬ ਵਿੱਚ ਦੇਣ ਨੂੰ ਤੁਹਾਨੂੰ ਲਾਗਿਓਂ ਹੀ ਰਸਦ ਮਿਲ ਜਾਂਦੀ ਆ। ਇੱਧਰ ਨੂੰ ਜੀ ਸਾਹਮਣੇ ਲੰਗਰ ਹਾਲ ਬਣਿਆ ਹੋਇਆ ਹੈ ਜੀ।
ਲੰਗਰ ਇੱਥੇ ਚੌਵੀ ਘੰਟੇ ਚੱਲਦਾ ਰਹਿੰਦਾ ਆ ਜੀ। ਅਤੇ ਤੁਸੀਂ ਸਾਹਮਣੇ ਦਰਸ਼ਨ ਕਰਦੇ ਪਏ ਆ ਜੀ ਗੁਰਦੁਆਰਾ ਸਾਹਿਬ ਦੇ ਫਰੰਟ ਦੇ। ਅਤੇ ਧੰਨ ਧੰਨ ਬਾਬਾ ਸ਼੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਬਾਬਾ ਮੱਲ ਜੀ। ਹੁਣ ਚੱਲਾਂਗੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਦੀਦਾਰਿਆਂ ਲਈ ਅਤੇ ਤੁਹਾਨੂੰ ਵੀ ਕਰਾਵਾਂਗੇ ਅੰਦਰ ਦਰਸ਼ਨ ਦੀਦਾਰੇ। ਗੁਰਦੁਆਰਾ ਸਾਹਿਬ ਦੇ ਸਾਹਮਣੇ ਜੋੜਾ ਘਰ ਬਣਿਆ ਹੋਇਆ ਹੈ ਅਤੇ ਤੁਸੀਂ ਜੋੜੇ ਉਤਾਰ ਕੇ ਅਤੇ ਨਾਲ ਹੀ ਬਾਹਰਲੇ ਪਾਸੇ ਗੁਰਦੁਆਰਾ ਸਾਹਿਬ ਦੇ ਵਾਸ਼ ਬੇਸਿਨ ਲੱਗੇ ਆ ਜੀ ਹੱਥ ਸਾਫ਼ ਕਰਨ ਨੂੰ, ਅਤੇ ਤੁਸੀਂ ਅੰਦਰ ਜਾ ਸਕਦੇ ਜੀ ਹੱਥ ਵਾਸ਼ ਕਰਕੇ। ਅਤੇ ਇਹ ਆ ਜੀ ਜੋੜਾ ਘਰ। ਇਸ ਸਥਾਨ 'ਤੇ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੀ ਸ਼ਾਦੀ ਸਮੇਂ ਮੌਜ ਸਾਹਿਬ ਪਿੰਡ ਤਹਿਸੀਲ ਫਿਲੌਰ ਨੂੰ ਜਾਣ ਸਮੇਂ ਬਾਬਾ ਮੱਲ ਜੀ ਨੂੰ ਦਰਸ਼ਨ ਦੇਣ ਮਾਲੜੀ ਸਾਹਿਬ ਆਏ। ਬਾਬਾ ਮੱਲ ਜੀ ਸਰੀਰਕ ਦਰਦਾਂ ਦੇ ਰੋਗੀ ਸਨ ਅਤੇ ਬਾਬਾ ਮੱਲ ਜੀ ਨੇ ਆਪਣੇ ਸ਼ਰਧਾ ਨਾਲ ਹੱਥੀਂ ਜੋੜਾ ਤਿਆਰ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਆਪਣੇ ਹੱਥੀਂ ਜੋੜਾ ਭੇਟ ਕੀਤਾ ਅਤੇ ਆਪਣੇ ਦੇਹ ਅਰੋਗਤਾ ਦੀ ਦਾਤ ਮੰਗੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਖੁਸ਼ ਹੋ ਕੇ ਬਾਬਾ ਮੱਲ ਜੀ ਨੂੰ ਦੇਹ ਅਰੋਗਤਾ ਬਖਸ਼ੀ ਅਤੇ ਨਾਲ ਹੀ ਵਰ ਦਿੱਤਾ, ਜਿਹੜਾ ਪ੍ਰਾਣੀ ਦਰਦਾਂ ਦਾ ਰੋਗੀ ਸ਼ਰਧਾ ਨਾਲ ਤੇਰੇ ਅਸਥਾਨ ਸੱਤ ਚੌਂਕੀਆਂ ਭਰੇਗਾ, ਉਸ ਦਾ ਸਾਰਾ ਦੁੱਖ ਕੱਟਿਆ ਜਾਵੇਗਾ। ਇਸ ਸਥਾਨ 'ਤੇ ਸੱਤ ਚੌਂਕੀਆਂ ਭਰਨੀਆਂ ਪੈਂਦੀਆਂ ਜੀ। ਅਤੇ ਇਹ ਆ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦੀ ਧੂੜ, ਜਿਹੜੀਆਂ ਤੁਸੀਂ ਆਪਣੇ ਦਰਦਾਂ ਵਾਲੀਆਂ ਥਾਵਾਂ 'ਤੇ ਉਸ ਨੂੰ ਮਲਦੇ ਆ ਅਤੇ ਉਹ ਸਾਰਾ ਦਰਦ ਕੱਟਿਆ ਜਾਂਦਾ ਜੀ ਗੁਰੂ ਗੁਰੂ ਮਹਾਰਾਜ ਦੀ ਬਚਨਾਂ ਕਰਕੇ। ਚੌਂਕੀਆਂ ਜੀ ਇੱਥੇ ਸ਼ਨੀਵਾਰ ਸਵੇਰ ਤੋਂ ਲੈ ਕੇ ਅਤੇ ਸਵੇਰ ਐਤਵਾਰ ਤੱਕ ਭਰੀ ਜਾਂਦੀ ਹੈ ਜੀ। ਉਸ ਵੇਲੇ ਤੁਸੀਂ ਨਾ ਪੀੜ੍ਹੀ 'ਤੇ ਬਹਿਣਾ, ਨਾ ਮੰਜੇ 'ਤੇ ਬਹਿਣਾ ਅਤੇ ਨਾ ਚਾਰਪਾਈ 'ਤੇ ਬਹਿਣਾ ਜੀ। ਸਿਰਫ ਥੱਲੇ ਹੀ ਬਿਸਤਰਾ ਲਗਾ ਕੇ ਆਸਣ ਲਾਉਣਾ ਜੀ। ਕਿਸੇ ਵੀ ਤਰ੍ਹਾਂ ਦਾ ਮਾਸ, ਮੱਛੀ, ਮੀਟ, ਸ਼ਰਾਬ ਕੁਛ ਨਹੀਂ ਖਾਣਾ ਪੀਣਾ ਜੀ। ਅਤੇ ਸੱਚੇ ਮਨ ਨਾਲ ਤੁਸੀਂ ਚੌਂਕੀਆਂ ਭਰਦੇ ਆ, ਗੁਰੂ ਮਹਾਰਾਜ ਜੀ ਤੁਹਾਡੇ ਆਪ ਦੁੱਖ ਕੱਟਦੇ ਆ। ਦੂਰ ਤੋਂ ਆਉਣ ਵਾਲੀ ਸੰਗਤ ਯਾਤਰੀ ਪਹਿਲੀ ਚੌਂਕੀ ਇਸ ਸਥਾਨ 'ਤੇ ਅਤੇ ਪੰਜ ਚੌਂਕੀਆਂ ਆਪਣੇ ਘਰ ਬਹਿ ਕੇ ਤਾਂ ਸੱਤਵੀਂ ਚੌਂਕੀ ਫਿਰ ਇਸ ਸਥਾਨ 'ਤੇ ਭਰਨੀ ਹੈ ਜੀ। ਚੌਂਕੀ ਭਰਨ ਸਮੇਂ ਕੋਈ ਵੀ ਪ੍ਰਾਣੀ ਆਂਡਾ, ਮੀਟ, ਸ਼ਰਾਬ ਜਾਂ ਕੋਈ ਹੋਰ ਨਸ਼ੀਲਾ ਪਦਾਰਥ ਦੀ ਵਰਤੋਂ ਨਾ ਕਰੇ ਜੀ। ਅਤੇ ਇੱਧਰ ਆ ਜੀ ਨਿਸ਼ਾਨ ਸਾਹਿਬ। ਹੁਣ ਆਪਾਂ ਇੱਥੇ ਮੱਥਾ ਟੇਕ ਕੇ ਅਤੇ ਅੰਦਰ ਮੱਥਾ ਟੇਕਣ ਚੱਲਾਂਗੇ ਅਤੇ ਟੇਕਦੇ ਹਾਂ ਜੀ ਮੱਥਾ।
ਹਾਂ, ਨੌਕਰੀ ਤੋਂ ਓਏ ਲਈ ਜਾਂਦੇ।
ਬਾਬਾ ਜੀ, ਪ੍ਰਸ਼ਾਦ ਦੀ ਸੇਵਾ ਕੌਣ ਕਰਦੇ ਇੱਥੇ?
ਅਸੀਂ ਆਪ ਆਪ ਕਰੀਏ।
ਠੀਕ ਹੈ ਜੀ।
ਹਾਂਜੀ।
ਨੈਟ ਤੇ ਚਾੜ ਦਿਓ, ਦੁਨੀਆ 'ਚ ਪਤਾ ਲੱਗ ਜੂ।
ਇਹ ਘੱਟੋ ਘੱਟ ਚਲੋ ਵੀ ਢਾਈਆਂ ਸਾਲਾਂ ਵਿੱਚ ਵੀ ਆਏ ਮੁੜ ਕੇ, ਇਹ ਮੁੜ ਕੇ ਵੀ ਸੇਵਾ ਹੋਈ ਇੱਥੇ ਮਿਲ ਗਈ।
ਅੱਛਾ ਜੀ।
ਹਾਂ, ਢਾਈ ਢਾਈਆਂ ਸਾਲਾਂ ਵਿੱਚ ਆ ਗਏ।
ਠੀਕ ਹੈ ਜੀ।
ਹਾਂਜੀ, ਬਾਕੀ ਖੁੱਲੀ ਸੇਵਾ ਕਰੀਦੀ ਆ ਖੰਡਵਾੜਾ ਦੀ। ਹਾਂਜੀ।
ਇੱਧਰ ਬਣਿਆ ਹੈ ਜੀ ਦੇਗ ਕਾਊਂਟਰ, ਤੁਸੀਂ ਇੱਧਰੋਂ ਪ੍ਰਸ਼ਾਦ ਲੈ ਸਕਦੇ ਆ। ਤੇ ਸੰਗਤ ਬਰਾਂਡੇ ਦੇ ਵਿੱਚ ਗਰਮੀਆਂ ਦੇ ਕਰਕੇ ਪੱਖੇ ਦੇ ਹੇਠਾਂ ਆਰਾਮ ਕਰਦੀ ਪਈ ਆ ਤੇ ਉਹਨਾਂ ਦੇ ਪਰਿਵਾਰ ਦੇ ਲਾਈਨਾਂ ਦੇ ਵਿੱਚ ਲੱਗ ਕੇ ਪ੍ਰਸ਼ਾਦ ਲੈਣ ਦੀ ਉਡੀਕ ਕਰਦੇ ਪਏ ਆ ਜੀ। ਤੇ ਇਹ ਆ ਜੀ ਪ੍ਰਸ਼ਾਦ ਲੈਣ ਲਈ ਕਾਊਂਟਰ ਬਣਿਆ ਹੋਇਆ, ਤੇ ਤੁਸੀਂ ਕੜਾਹ ਪ੍ਰਸ਼ਾਦ ਲੈ ਕੇ ਤੇ ਆਪਣਾ ਅੰਦਰ ਮੱਥਾ ਟੇਕ ਸਕਦੇ ਆ ਜੀ। ਤੇ ਗੁਰੂ ਘਰ ਦੇ ਵਿੱਚ ਆਨੰਦ ਪ੍ਰਾਪਤ ਕਰੋ ਜੀ। ਕਿਤੇ ਵੀ ਤੁਸੀਂ ਨਕੋਦਰ ਸਾਈਡ ਆਉਂਦੇ ਆ ਜੀ, ਸੰਗਤ ਨੂੰ ਬੇਨਤੀ ਆ ਜ਼ਰੂਰ ਇਸ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਆਇਓ ਜੀ। ਤੇ ਸਾਡੀ ਵੀਡੀਓ ਬਣਾਉਣ ਦਾ ਜਿਹੜਾ ਕੰਮ ਆ ਉਹ ਸਫਲ ਹੋ ਜਾਊਗਾ ਜੀ ਜਦੋਂ ਤੁਸੀਂ ਮੱਥਾ ਟੇਕਣ ਆਉਂਗੇ। ਤੇ ਸੰਗਤ ਬਹਿ ਕੇ ਆਰਾਮ ਕਰਦੀ ਪਈ ਆ ਜੀ। ਤੇ ਗਰਮੀ ਬਹੁਤ ਆ ਜੀ। ਇਹ ਵੀਡੀਓ ਮਈ ਮਹੀਨੇ ਬਣਾਉਣ ਲੱਗਿਆ ਆ ਜੀ, ਤੇ ਅੱਜ ਅਠਾਰਾਂ ਤਰੀਕ ਆ ਤੇ ਗਰਮੀ ਬਹੁਤ ਆ ਜੀ। ਤੇ ਸਾਹਮਣੇ ਮੇਨ ਦਰਵਾਜ਼ਾ ਹੈ ਜੀ ਗੁਰੂ ਘਰ ਦੇ ਅੰਦਰ ਜਾਣ ਦਾ, ਤੇ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲੱਗਾ ਹੋਇਆ ਹੈ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਆ ਜੀ। ਤੇ ਇੰਗਲਿਸ਼ ਵਿੱਚ, ਹਿੰਦੀ ਵਿੱਚ ਤੇ ਪੰਜਾਬੀ ਵਿੱਚ, ਤਿੰਨਾਂ ਹੀ ਭਾਸ਼ਾ ਵਿੱਚ ਲੱਗਿਆ ਹੋਇਆ ਆ, ਤੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਆ ਜੀ।
ਜੀ। ਇਹ ਉਹ ਅਸਥਾਨ ਆ ਜਿੱਥੇ ਬਾਬਾ ਮੱਲ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਕੋ ਵਰ ਲਿਆ ਅਤੇ ਲੱਖਾਂ ਹੀ ਸੰਗਤਾਂ ਦੇ ਦੁੱਖ ਕੱਟੇ ਜਾਂਦੇ ਆ ਅਤੇ ਦੂਰੋਂ ਦੂਰੋਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਜੀ। ਇਹ ਸੰਗਤਾਂ ਆਪਣੇ ਦੁੱਖਾਂ ਤੋਂ ਮੁਕਤੀ ਪਾਉਂਦੀਆਂ।
ਤਮ ਸੰਸਾਰ ਚਰਨ ਲਗ ਤਰੀਐ।
ਸਭ ਨਾਨਕ ਬ੍ਰਹਮ ਪਸਾਰੋ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਪਾਪੀ ਤਰਸ ਪਿਓਈ।
ਹਰ ਭਇਆ ਬੇਰਾਮਤ ਹੋਏ।
ਸਤਿਗੁਰ ਸੱਜਣ ਮਿਲਿਆ। ਤਨ ਮਨ ਥੀਰ ਰਹਾਈਆ।
ਭਇਆ ਬੇਰਾਮਤ ਹੋਏ।
ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ ਮਿਲੈ ਨਾਹੀ।
ਦੌਰਾ ਕਲਿਆਣਾ ਅਠ ਪੁੱਤਰ ਦੀਪਕ ਕੇ ਜਾਨਾ, ਸਭ ਮਿਲ ਸ੍ਰੀ ਰਾਗ ਜਵਲੀ ਧਰ ਨਟਿਓ ਚਲ ਧਾਰਾ, ਪੁਨ ਗਾਵੈ ਸੰਕਰਿਓ ਸਿਆਮਾ। ਮੇਘ ਰਾਗ ਪੁੱਤਰਨ ਕੇ ਨਾਮਾ, ਘਟ ਰਾਗ ਉਨ ਗਾਏ, ਸੰਗ ਰਾਗ ਨੀਤੀਸ। ਸਭੈ ਪੁੱਤਰ ਰਾਗਨ ਕੇ ਆਰਾਮ
ਦਸ ਬੀਸ
ਰਾਗ ਉਨ ਗਾਏ।
ਸੰਗ ਰਾਗਨੀ ਦੇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ। ਗਲਬ ਕੱਟ ਗਿਆਨ ਜਿਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੈ ਸਵਾਰਿਆ। ਕਹੈ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਬਾਬਾ ਜਿਸ ਤੂੰ ਗਹਿ ਸੋਈ ਜਨ ਪਾਵੈ, ਪਾਵੈ ਤਾਂ ਸੋ ਜਨ ਗਹਿ, ਜਿਸਨੋ ਹੋਰ ਕਿਆ ਕਰੇ ਵਿਚਾਰਿਆ। ਇੱਕ ਪਰਮ ਬੋਲੇ ਫਿਰੈ ਦੈ ਦੇਸ, ਇਕ ਨਾਮ ਲੈ ਸੁਮਾਰਿਆ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਭਾਣਾ ਪਾਵੈ। ਕਹੈ ਨਾਨਕ ਧੰਨ ਸਭ ਸਭ ਪੁਰਖ, ਹੁਕਮ ਮੰਨਿਆ ਪਾਈਐ, ਹੁਕਮ ਮੰਨਿਆ ਗੁਰੂ ਤੇਰਾ, ਗਾਵੇ ਸੱਚੀ ਬਾਣੀ। ਕਹੈ ਨਾਨਕ ਸੁਣੋ ਸੰਤੋ, ਕਥਿ ਅਕਥ ਕਹਾਣੀ। ਏ ਮਨ ਚੰਚਲਾ ਚਤਰਾਈ ਕਿਨ ਨਾ ਪਾਇਆ, ਚਤਰਾਈ ਨਾ ਪਾਇਆ ਕਿਨੇ ਤੂੰ ਸੁਣ ਮਨ ਮੇਰਿਆ। ਇਹ ਮਾਇਆ ਮੋਹਣੀ ਜਿਨੇ ਭਰਮ ਪਲਾਇਆ, ਮਾਇਆ ਤਾਂ ਤਨੇ ਕੀਤੀ। ਜਨ ਕਬੌਲੀ ਪਾਈਆ ਕੁਰਬਾਨ ਕੀਤਾ, ਤਿਸੇ ਪਿੱਟੋਂ ਜਿਨ ਮੋਹ ਮੀਠਾ ਲਾਇਆ।
ਲਓ ਜੀ, ਇਹ ਹੈਗੀ ਗੁਰਦੁਆਰਾ ਸਾਹਮਣੇ ਜੀ ਸ਼ਾਪ, ਤਾਂ ਇੱਥੋਂ ਆਪਾਂ ਲਿਆ ਆ ਜੀ ਜੋਤੀ ਲਈ ਕੜਾ। ਤੇ ਬਹੁਤ ਵਧੀਆ ਸਰਦਾਰ ਭਰਾਵਾਂ ਦੀ ਦੁਕਾਨ ਆ, ਤਾਂ ਬਹੁਤ ਵਧੀਆ ਇਹਨਾਂ ਦਾ ਨੇਚਰ ਆ, ਤਾਂ ਤੁਹਾਨੂੰ ਹਰੇਕ ਤਰ੍ਹਾਂ ਦੀ ਇੱਥੇ ਚੀਜ਼ ਮਿਲ ਜਾਂਦੀ ਆ ਜੀ। ਬੱਚਿਆਂ ਦੇ ਖਿਡੌਣੇ, ਕੜੇ, ਗਾਤਰਾ ਸਾਹਿਬ ਤੇ ਹੋਰ ਵੀ ਅਨੇਕਾਂ ਚੀਜ਼ਾਂ ਮਿਲ ਜਾਂਦੀਆਂ ਆ ਜੀ। ਤੇ ਇੱਧਰ ਆ ਜੀ ਦੁਕਾਨ ਦੇ ਓਨਰ ਸਰਦਾਰ ਸਾਹਿਬ। ਇੱਧਰ ਕਰਿਓ ਭਾਜੀ ਮਾੜਾ ਜਿਹਾ ਹੈਲੋ।
ਲਓ ਜੀ, ਇਹ ਇਹਨਾਂ ਤੋਂ ਜ਼ਰੂਰ ਵਿਜ਼ਿਟ ਕਰਿਓ ਜਦੋਂ ਵੀ ਤੁਸੀਂ ਨਕੋਦਰ ਵੱਲ ਆਉਂਦੇ ਆ। ਤਾਂ ਗੁਰਦੁਆਰਾ ਦੇ ਸਾਹਿਬ ਦੇ ਸਾਹਮਣੇ ਬਿਲਕੁਲ ਦੁਕਾਨ ਆ ਜੀ, ਸ਼ਾਪ ਆ ਇਹ। ਹਾਲ ਚੌਵੀ ਘੰਟੇ ਇੱਥੇ ਲੰਗਰ ਚੱਲਦਾ ਰਹਿੰਦਾ, ਸੰਗਤਾਂ ਦਾ ਭਾਰੀ ਇਕੱਠ ਹੁੰਦਾ ਆ ਜੀ। ਤੇ ਚਲੋ ਆਪਾਂ ਵੀ ਚਾਹ ਦਾ ਲੰਗਰ ਛਕਦੇ ਆ ਜੀ ਅੰਦਰ ਜਾ ਕੇ। ਨਹੀਂ ਭਾਜੀ, ਇਹ YouTube ਤੇ ਆਉਣੀ ਆ ਵੀਡੀਓ। ਲਓ ਜੀ ਵੀਰ ਜੀ, ਤੁਸੀਂ ਕਿੱਥੋਂ ਆ ਜੀ?
ਅਸੀਂ ਕੋਠਾ ਗੁਰਦੁਆਰੇ।
ਤੁਸੀਂ ਹਰੇਕ ਵਾਰੀ ਆਉਂਦੇ ਆ ਇੱਥੇ?
ਨਹੀਂ ਵੀਰੇ, ਪਹਿਲੀ ਵਾਰੀ ਆਏ।
ਠੀਕ ਹੈ ਜੀ। ਇਹ ਆ ਜੀ ਲੰਗਰ ਹਾਲ ਇੱਥੇ ਦਾ ਜੀ। ਆਪਾਂ ਵੀ ਹੁਣ ਛਕਦੇ ਆ ਚਾਹ ਦਾ ਲੰਗਰ। ਤੇ ਇੱਧਰ ਆ ਜੀ ਰਸੋਈ ਘਰ। ਲਓ ਜੀ, ਇੱਧਰ ਆ ਸੇਵਾਦਾਰ ਜੀ। ਲਓ ਜੀ, ਆਪਾਂ ਲੱਗੇ ਆ ਜੀ ਲੰਗਰ ਛਕਣ ਤੇ ਆਪਣਾ ਇੱਧਰ ਲੰਗਰ ਆ ਗਿਆ ਹੈ ਜੀ। ਲਓ ਜੀ, ਪ੍ਰਸ਼ਾਦਾ ਛਕ ਕੇ ਤਾਂ ਆਪਾਂ ਹੁਣ ਕਰਦੇ ਆ ਬਾਅਦ ਦੇ ਵਿੱਚ ਗੱਲਾਂ ਬਾਤਾਂ। ਲਓ ਜੀ, ਆਪਾਂ ਆ ਗਏ ਆ ਘਰ। ਇਹ ਸੀਗਾ ਗੁਰਦੁਆਰਾ ਬਾਬਾ ਮੱਲ ਜੀ ਦਾ ਮਾਲੜੀ ਸਾਹਿਬ ਤੇ ਇਹ ਸੀਗਾ ਗੁਰਦੁਆਰੇ ਦਾ ਇਤਿਹਾਸ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਤੇ ਇੱਥੇ ਹੀ ਆਪਾਂ ਬਲੌਗ ਦੀ ਕਰਦੇ ਆ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।